ਜਿਹਦੀ ਮਰਜ਼ੀ ਸਿਫਾਰਿਸ਼ ਕਰਾ ਲਓ, ਜੋ ਮਰਜ਼ੀ ਕਰਾ ਲਓ, ਤੁਹਾਡੇ ਹੋਣੇ ਸਾਈਨ, ਤੁਹਾਡੇ ਹੋਣੇ ਸਾਈਨ, ਤੁਹਾਡੇ ਹੋਣੇ।
ਪੰਜਾਬ ਤੋਂ ਚੱਲ ਬਾਬਾ।
ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਕੋਈ ਵਹੀਕਲ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਉਣਾ, ਤੁਸੀਂ ਫੇਰ ਚਲਾ ਰਹੇ ਹੋ। ਇਹ ਬੇਟਾ ਤੁਹਾਡਾ ਗਿਫਟ ਹੈ, ਇਹ ਤਿਆਰ ਹੋ ਗਿਆ।
ਆ ਜਾ ਬੇਟਾ।
ਠੀਕ ਹੈ, ਸੀਜਨ ਦਾ ਕੱਢਣਾ ਸੀ। ਆ ਲਓ ਬੇਟਾ, ਤੁਸੀਂ ਚਲਾ ਸਕਦੇ ਹੋ। ਇਹ ਛੋਟਾ ਹੈ, ਇਹ ਨਹੀਂ ਚਲਾ ਸਕਦਾ। ਇਹ ਨਹੀਂ ਕਿ ਤੁਸੀਂ ਪੁਲਿਸ ਨੂੰ ਦੇਖ ਕੇ ਪੁਲਿਸ ਨੂੰ ਦੇਖ ਕੇ ਤੇ ਉਸ ਤੋਂ ਬਾਅਦ ਵੱਡਾ ਚਲਾਉਣ ਲੱਗ ਗਏ। ਓਕੇ, ਆ ਜਾਓ ਪੁੱਤ, ਆ ਜਾਓ ਬੇਟਾ, ਆ ਜਾਓ ਕਾਕਾ, ਆ ਜਾਓ ਬੇਟਾ। ਇਸ ਨੂੰ ਦੇਖ ਕੇ ਮੇਰੀ ਗੱਲ ਸੁਣੋ ਬੇਟਾ, ਮੇਰੀ ਮੇਰੀ ਬਾਤ ਸੁਣੋ। ਤੁਹਾਡੀ ਉਮਰ ਕਿੰਨੀ ਬੇਟਾ? ਪ੍ਰੂਫ ਦੇ ਸਾਨੂੰ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚੇ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਵਿੱਚ ਚਲਾਨ ਕੱਟਿਆ, ਕੱਲ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਆ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, ਵੀਹ ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਇਹਨੂੰ ਇਸ ਸਟੋਰ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ।
ਜੀ ਜੀ ਹਾਂਜੀ,
ਹੁਣ ਕਿੱਦਾਂ ਦੀ ਸਖਤੀ ਦੇਖਣ?
ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜਾ ਟਾਈਮ ਲੱਗੂਗਾ। ਹੁਣ ਦੋ ਚਾਰ ਦੋ ਚਾਰ ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ ਚੌਦਾਂ ਨੌ ਤੋਂ ਬਾਅਦ ਚ, ਚੌਦਾਂ ਨੌ ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, ਪੱਚੀ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।